ਆ ਰਿਹਾ ਹੈ, ਜਿੱਥੇ ਇੱਕ ਨੂੰਹ ਦੇ ਵੱਲੋਂ ਆਪਣੀ ਸੱਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪੁਲਿਸ ਦੇ ਅਧਿਕਾਰੀ ਜਦੋਂ ਮੌਕੇ ਤੇ ਪਹੁੰਚੇ ਤਾਂ ਖੂਨ ਦੇ ਨਾਲ ਲਥਪਥ ਸੀ ਮ੍ਰਿਤਕ ਦੇ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਪੂਰੇ ਪਿੰਡ ਦੇ ਵਿੱਚ ਇਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਲਹਿਲ ਕਲਾਂ ਤੇ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਨੂੰਹ ਦੇ ਵੱਲੋਂ ਆਪਣੀ ਸੱਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗੁਰਸੇਵਕ ਸਿੰਘ ਨੇ ਅੱਠ ਸਾਲ ਪਹਿਲਾਂ ਝਾਰਖੰਡ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ ਸੀ ਤੇ ਘਰ ਦੇ ਵਿੱਚ ਸੱਸ ਦੇ ਨਾਲ ਅਕਸਰ ਹੀ ਕਲੇਸ਼ ਰਹਿੰਦਾ ਸੀ, ਜਿਸ ਦੇ ਚਲਦਿਆਂ ਨੂੰਹ ਨੇ ਆਪਣੀ ਹੀ ਸੱਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਤੜਕਸਾਰ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਲਹਿਲ ਕਲਾਂ ਵਿਖੇ ਇੱਕ ਨੂੰਹ ਨੇ ਆਪਣੀ ਸੱਸ ਦਾ ਕਤਲ ਕੀਤਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਡੈੱਡ ਬੋਡੀ ਖੂਨ ਦੇ ਨਾਲ ਲੱਥਪੱਥ ਪਈ ਹੋਈ ਸੀ। ਹਾਲਾਂਕਿ ਡੈੱਡ ਬੋਡੀ ਨੂੰ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਔਰਤ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਕਤਲ ਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਖਬਰ ਸਾਹਮਣੇ ਆ ਰਹੀ ਹੈ ਪਿੰਡ ਲਹਿਲ ਕਲਾਂ ਤੋਂ, ਜਿੱਥੇ ਨੂੰਹ ਨੇ ਹੱਥੀਂ ਹੀ ਆਪਣੀ ਸੱਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ। ਵਜ੍ਹਾ ਹੀ ਦੱਸੀ ਜਾ ਰਹੀ ਹੈ ਕਿ ਘਰ ਦੇ ਵਿੱਚ ਘਰੇਲੂ ਕਲੇਸ਼ ਚੱਲਦਾ ਰਹਿੰਦਾ ਸੀ, ਨੂੰਹ ਸੱਸ ਦੀ ਅਕਸਰ ਹੀ ਲੜਾਈ ਹੁੰਦੀ ਰਹਿੰਦੀ ਸੀ ਤੇ ਇਸੇ ਹੀ ਕਾਰਨ ਉਸਨੇ ਆਪਣੀ ਹੀ ਸੱਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁੱਕਾ ਲੈਂਦੇ ਹਾਂ ਤੇ ਇਸ ਸਾਰੀ ਵਾਰਦਾਤ ਨੂੰ ਬਿਆਨ ਕਰਦਿਆਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਹਾਂ।
ਕਾ ਨਾਮ ਹੈ ਜੀ ਮੇਰਾ, ਪਿੰਡ ਵੱਡੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ, ਕਿਵੇਂ ਹੋਇਆ?
ਤਾਂ ਜੀ ਅਸੀਂ ਚਾਰ ਵਜੇ ਮੈਂ ਮੈਂ ਤੇ ਮੇਰੇ ਭਰਾ ਜੀ ਚਲੇ ਗਏ ਪੱਠੇ ਤੇ ਚਲੇ ਗਏ ਜੀ।
ਹੂੰ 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 ਹੂੰ
ਉਦੋਂ ਬਾਅਦ ਅਸੀਂ ਛੇ ਕੁ ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਬਾਗੇ ਜੀ।
ਹੂੰ ਹੂੰ
ਕਦ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਰਜਾਈ ਨੇ, ਸੁਖਵਿੰਦਰ ਕੌਰ ਨੇ।
ਹੂੰ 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 ਤੇ ਕੋਈ ਘਰੇ ਲੜਾਈ ਪੜਾਈ ਰਹਿੰਦੀ?
ਫਿਰ ਕੋਈ ਲੜੇ ਪੜੀ ਨਹੀਂ ਜੀ, ਹੱਥ ਨੇ ਸਾਰਿਆਂ ਨੇ ਰੋਟੀ ਪਕਾਈ ਹੈ, ਇਕੱਠਾ ਸਾਰਾ ਖਾਧਾ ਜੀ।
ਹੂੰ ਹੂੰ
ਕੋਈ ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ
ਤੜਕੇ ਵੀ ਚਾਹ ਪੀ ਕੇ ਜੀ ਅਹ ਅਸੀਂ ਠਾਲੀ ਬੁੜੀ ਵੀ ਕੋ- ਕੋਈ ਉਹ ਚੱਲ ਪਾਲਿਆ ਕਰਕੇ ਦੁਬਾਰੇ ਸੋ ਗਈ ਜੀ।
ਹੂੰ
ਜਾਂਦੇ ਨੂੰ ਦੇਖੇ ਛੇ ਕੁ ਵਜੇ ਗਏ ਜੀ ਅਸੀਂ, ਮੌਤ ਉਹਦੀ ਹੋਈ ਪਈ ਜੀ ਬੁੜੀ ਜੀ।
ਕਿੰਨੇ ਕੁ ਸਾਲ ਹੋ ਗਏ ਤੇਰੇ ਭਰਾ ਦੇ ਵਿਆਹ ਨੂੰ?
ਉਹ ਹੋ ਗਈ ਜੀ ਨੌ ਸਾਲ ਹੋ ਗਏ ਜੀ।
ਹੂੰ
ਕੋਈ ਜਾਂਦੇ ਸੀ ਵਧੀਆ ਰਹਿ ਜ- ਜਾਏ ਜਾਏ ਤੇ ਜੀ, ਮਹੀਨਾ ਮਹੀਨੇ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ, ਉਹ ਵੀ।
ਕਿੱਥੋਂ ਦੀ ਹੈ ਤੇਰੇ ਭਰਾ?
ਇਹ ਪਿਆ ਬਿਹਾਰ ਕੀ ਹੈ ਜੀ, ਰਾਂਚੀ ਦਾ ਹੈਗਾ ਜੀ।
ਅੱਛਾ। ਅੱਛਾ।
ਪਿੰਡ ਮੁੰਡ ਦਾ ਮੈਂ ਨਾਮ ਨਹੀਂ ਜਾਣਦਾ ਜੀ ਉਹਦਾ।
ਬੱਚੇ ਹੈਗੇ ਆ?
ਬੱਚਾ ਇੱਕ ਮੁੰਡਾ ਹੈ, ਇੱਕ ਕੁੜੀ ਹੈ ਜੀ ਵੱਡੀ ਛੇ ਸਾਲ ਕੀ, ਮੁੰਡਾ ਡੂਢ ਕੁ ਸਾਲ ਕਾ ਜੀ।
ਹੂੰ ਹੂੰ ਅੱਛਾ।
ਹਾਂਜੀ।
ਕੋਈ ਲੜਾਈ ਹੋਈ ਘਰੇ ਜੀ?
ਨ- ਨਾ ਜੀ, ਜਮੀ ਲੜਾਈ ਨਹੀਂ ਹੋਈ ਜੀ, ਵੀ ਬੇਕਾਰਨ ਨਹੀਂ ਤੇ ਜੀ ਸਭ ਲੜਾਈ ਹੁੰਦੀ ਹੈ ਘਰੇ ਰਹਿੰਦੇ ਜੀ ਅਸੀਂ।
ਅੱਛਾ।
ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ ਜੀ।
ਅੱਛਾ।
ਹਾਂਜੀ।
ਕਾਹਦੇ ਨਾਲ ਕੀਤੀ ਹੈ ਮੌਤ, ਕੀ ਮਾਰਿਆ ਜੀ?
ਇੱਕ ਇੱਕ ਦਾਤ ਹੈ ਜੀ, ਆਪਾਂ ਸਾਗ ਚੀਰਨ ਨਾਲ ਲੈ ਲੈਂਦੇ ਹਾਂ।
ਹੂੰ
ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਤੇ।
ਕਿੱਥੇ ਮਰੀ ਹੋਈ ਹੈ?
ਇੱਥੇ ਮਾਰੀ, ਇੱਥੇ ਪੁੱਪੜੀ 'ਚ।
ਹੂੰ।
ਇੱਥੇ ਸੱਬਲ ਮਾਰੀ, ਸੱਬਲ ਮਾਰ ਕੇ ਫਿਰ ਉਹਨਾਂ ਨੇ ਦਾ- ਦਾ- ਦਾਤ ਚੱਕ ਲਿਆ।
ਅੱਛਾ।
ਕਿੱਥੇ ਲੱਗਿਆ ਦਾਤ? ਸਿਰ 'ਚ ਦਾਤ ਮਾਰਿਆ, ਕਿਤੇ ਗਲ 'ਚ ਮਾਰਿਆ, ਕਿਤੇ ਮਾਰਿਆ ਜੀ ਉਹਨੇ।
ਅੱਛਾ, ਕਈ ਵਾਰ ਕੀਤੇ ਹੋਏ?
ਹਾਂ, ਕਈ ਵਾਰ ਕੀਤੀਆਂ ਹੋਈਆਂ ਜੀ।
ਫਿਰ ਉਹ ਹਸਪਤਾਲ ਲੈ ਕੇ ਗਏ ਕਿ ਨਹੀਂ?
ਨਹੀਂ ਨਹੀਂ, ਉੱਥੇ ਮੌਤ ਹੋ ਰਹੀ ਜੀ, ਪਿੰਡਾਂ ਨੇ ਚੱਕਣੀ ਦਿੱਤੀ।
ਅੱਛਾ।
ਵੀ ਹੁਣ ਕੀ ਕਿੱਥੇ ਜਾਓਗੇ ਤੁਸੀਂ, ਲੈ- ਕੀ ਹੋਇਆ?
ਉਹ ਕਿੱਥੇ ਹੈ ਤੁਹਾਡੀ ਭਰਜਾਈ ਹੁਣ?
ਉਹ ਥਾਣੇ ਦੇ ਵਿੱਚ ਹੈ ਜੀ ਹੁਣ। ਹਾਂਜੀ।
ਅੱਛਾ।
ਹਾਂਜੀ।
ਠੀਕ। ਕੀ ਕਾਰਵਾਈ ਕਰਾ ਰਹੇ ਹੋ ਹੁਣ?
ਕਰ ਪਰਾਈਏ ਜੀ ਅਸੀਂ ਕੱਲ੍ਹ ਸਾਡੀ ਮਾਂ ਤਾਂ ਮਾਰਤੀ ਜੀ, ਕੱਲ ਨੂੰ ਸਾਨੂੰ ਵੀ ਮਾਰ ਸਕਦੀ ਜੀ, ਬੱਚਿਆਂ ਨੂੰ ਵੀ ਮਾਰ ਸਕਦੀ ਹੈ।
ਹੂੰ। ਹੂੰ। ਹੁਣ ਥਾਣੇ 'ਚ ਰਿਪੋਰਟ ਲਿਖਾਈ ਹੈ?
ਹਾਂਜੀ, ਮੇਰੇ ਵੱਲੋਂ ਰਿਪੋਰਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਜੀ ਸਜ਼ਾ ਹੋਣੀ ਇਹਨੂੰ ਫੁੱਲ ਤੋਂ ਫੁੱਲ।
ਜੀ, ਮੇਰਾ ਨਾਮ ਰਣਜੀਤ ਸਿੰਘ ਬਾਲੀ ਆ, ਮੈਂ ਇਸੇ ਪਿੰਡ ਲੇਹਲ ਕਲਾਂ ਦਾ ਸਾਬਕਾ ਸਰਪੰਚ ਹਾਂ।
ਹੂੰ। ਕੀ ਮਾਮਲਾ ਹੋਇਆ ਜਿਹੜਾ ਇੱਕ ਬਜ਼ੁਰਗ ਔਰਤ ਦੀ ਹੱਤਿਆ ਹੋਈ ਹੈ ਤੁਹਾਡੇ?
ਇਹ ਜਿਹੜੀ ਬਜ਼ੁਰਗ ਔਰਤ ਪੂਰੀ ਕੌਰ ਦੀ ਹੱਤਿਆ ਹੋਈ ਹੈ, ਇਹ ਇਹਦੀ ਨੂੰਹ ਨੇ ਹੀ ਕੀਤੀ ਹੈ।
ਹੂੰ।
ਅ- ਅੱਜ ਸਵੇਰੇ ਪਤਾ ਲੱਗਿਆ ਜੀ।
ਹੂੰ।
ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ, ਇੱਕ ਵੱਡਾ ਲੜਕਾ, ਇੱਕ ਛੋਟਾ।
ਹੂੰ।
ਛੋਟੇ ਲੜਕੇ ਦੀ ਘਰ ਵਾਲੀ ਹੈ ਜਸਵਿੰਦਰ ਕੌਰ।
ਹੂੰ।
ਇਹ ਪੱਠੇ ਤੇ ਚਲੇ ਗਏ, ਦੁਬਾਰਾ ਚਾਹ ਲੈਣ ਆਏ ਨੇ।
ਹੂੰ।
ਉਦੋਂ ਆ ਕੇ ਇਹਨੂੰ ਇਹਦਾ ਵੱਡਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ।
ਹੂੰ। ਹੂੰ। ਹੂੰ।
ਇਹ ਗਲੀ 'ਚ ਉਸ ਤੋਂ ਬਾਅਦ ਗਲੀ 'ਚ ਉੱਤੇ ਇੱਕ ਇਹਨਾਂ ਦੇ ਘਰ ਰੌਲਾ ਪੈ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਉੱਤੇ ਸਿਰ 'ਚ ਇੱਕ ਤਾਂ ਰਾੜ, ਜਿਹਨੂੰ ਸੱਬਲ ਕਹਿੰਦੇ ਨੇ, ਉਹਦੇ ਨਾਲ ਵਾਰ ਕੀਤਾ ਹੋਇਆ, ਇੱਕ ਪੁਰਪੜੀ 'ਚ ਸਾਰ ਪਾਰ ਕੀਤਾ ਹੋਇਆ, ਇੱਕ ਇੱਕ ਦਾਤ ਦਾਤਰ ਸਾਗ ਜੀ ਨਾਲ ਦਾਤ ਉਹਦੇ ਗਲ ਤੇ ਵਾਰ ਕੀਤਾ ਹੋਇਆ।
ਤੇ ਇਹਦੇ ਬੱਚੇ ਵੀ ਇਹਨਾਂ ਦੇ ਕੋਈ ਜਿਹੜੀ ਮਹਿਲਾ ਸੀ?
ਕਰਦੇ ਆ ਕਿ ਇਹਦੇ ਦੋ ਬੱਚੇ ਨੇ ਜੀ।
ਹੂੰ।
ਨੌ ਕੁ ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ। ਦੂਜੀ ਗੱਲ ਇਹ ਵੀ ਨਾਲ ਜੀ, ਇਹ ਪ੍ਰਵਾਸੀ ਔਰਤ ਹੈ, ਜਿਹਨੂੰ ਕਿ ਆਪਾਂ ਭਈਆ ਕਹਿੰਦੇ ਦਿੰਦੇ ਨੇ।
ਅੱਛਾ। ਹੂੰ।
ਸਾਨੂੰ ਪੰਜਾਬੀਆਂ ਨੂੰ ਇਹਨੂੰ- ਖਾਸ ਕਰਕੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਘਰਾਂ 'ਚ ਰੱਖਣ ਤੋਂ ਗੁਰੇਜ਼ ਕੀਤਾ ਹੋਣਾ ਚਾਹੀਦਾ ਜੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਇਹ ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਪਿੰਡ ਲੇਹਲ ਕਲਾਂ ਵਿਖੇ ਅ, ਭੂਰੀ ਕੌਰ ਨਾਮ ਦੀ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਿਹਦੇ ਸੰਬੰਧ 'ਚ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂਰ ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ ਤੇ ਪਈ ਸੀਗੀ ਖੂਨ ਨਾਲ ਲੱਥਪੱਥ, ਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੀ ਜਿਹੜੀ ਮਾਤਾ ਭੂਰੀ ਕੌਰ ਦੀ ਨੂੰਹ ਸੀ ਅ, ਚੰਦਰਮੁਨੀ, ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ ਹੈ ਤਿੰਨ ਸੌ ਦੋ ਆਈਪੀਸੀ ਤਹਿਤ। ਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੁਆਇਨਾ ਕਰਕੇ, ਫਾਰਮ ਭਰ ਕੇ, ਜੋ ਸਾਡੀ ਕਾਰਵਾਈ ਹੁੰਦੀ ਹੈ ਉਹ ਕਰਕੇ ਅਸੀਂ ਲਾਸ਼ ਮੂਨਕ ਸਿਵਲ ਹਸਪਤਾਲ ਮੋਰਚਰੀ ਵਿੱਚ ਭੇਜੀ ਹੈ ਤੇ ਉਹਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਇਹਦਾ ਕਾਰਨ ਕੀ ਦੱਸਿਆ ਗਿਆ ਸੀਗਾ ਵੀ ਕੀ ਕਾਰਨਾਂ ਕਰਕੇ ਜਿਹੜਾ ਇਹਦਾ ਕਤਲ ਕੀਤਾ ਗਿਆ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ?
ਤੇ ਦੇਖੋ ਜੀ, ਮ- ਜੋ ਹਾਂਜੀ ਹਾਂਜੀ ਉਹ ਮਦਈ ਦੇ ਬਿਆਨ ਮੁਤਾਬਕ ਅ, ਜਿਹੜਾ ਹੈਗਾ ਹੈ ਵੀ ਅਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ, ਆਪਣੀ ਸੱਸ ਨਾਲ, ਤੇ ਅੱਜ ਸਵੇਰ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗੁਰਸੇਵਕ ਸਿੰਘ, ਇਹ ਭੱਠੇ ਤੇ ਗਏ ਸੀਗੇ। ਉਸ ਤੋਂ ਬਾਅਦ ਚ ਸੁੱਖਾ ਸਿੰਘ ਜਦੋਂ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਉਹ ਸੱਬਲ ਨਾਲ ਉਹ 'ਤੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ ਤੇ ਵੀ ਵਾਰ ਸੀ, ਪਹਿਲਾਂ ਮਾਰਿਆ ਸੀਗਾ। ਤੇ ਭੂਰੀ ਕੌਰ ਨੂੰ ਅਸੀਂ ਉਹਦੀ ਡੈੱਡ ਬੋਡੀ ਨੂੰ ਉੱਥੇ ਭੇਜ ਦਿੱਤਾ ਤੇ ਜਿਹੜੀ ਚੰਦਰਮੁਨੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸੁੱਖਾ ਨਾਮ ਹੈ ਜੀ ਮੇਰਾ, ਪਿੰਡ ਵੱਡੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ ਕਿਵੇਂ ਹੋਇਆ?
ਤੋ ਜੀ ਅਸੀਂ ਚਾਰ ਵਜੇ ਮੈਂ ਮੈਂ ਤੇ ਮੇਰੇ ਭਰਾ ਜੀ ਚਲੇ ਗਏ, ਪੱਠੇ ਤੇ ਚਲੇ ਗਏ ਜੀ।
ਹੂੰ।